ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਸੋ ਤੁਸੀਂ ਦੇਖ ਪਾ ਰਹੇ ਹੋ, ਇਹ ਅੰਬਾਲਾ ਸਿਟੀ ਦੀ park ਹੈ। ਇਹ ਆਪਣਾ ਪੁਰਾਣੀ ਘਾਸ ਮੰਡੀ ਦੇ ਵੱਲ ਪੈ ਜਾਂਦੀ ਆ ਤੇ ਬਹੁਤ ਬੁਰਾ ਹਾਲ ਹੋਇਆ ਵਾ, ਕਿਉਂਕਿ ਅਸੀਂ ਪਹਿਲਾਂ ਜਾਂਦੇ ਹੁੰਦੇ ਸੀ। ਇੱਥੇ ਕੋਈ ਕੇਅਰ ਨਹੀਂ ਹੈਗੀ। ਦੇਖੋ ਕਿੱਦਾਂ ਗਰਾਸ ਦੀ ਵੀ ਕਟਿੰਗ ਵਗੈਰਾ ਨਹੀਂ ਹੋਈ ਵੀ, ਤੇ ਇੱਧਰ ਤਾਂ ਬਹੁਤਾ ਜ਼ਿਆਦਾ ਬੁਰਾ ਹਾਲ ਹੈ, ਤੁਸੀਂ ਦੇਖ ਪਾ ਰਹੇ ਹੋ। ਮੈਂ ਤਾਂ ਬਹੁਤ ਚਾਵਾਂ ਨਾਲ ਗਈ ਸੀ। ਵੈਸੇ ਵੀ ਮੈਂ ਤੁਹਾਨੂੰ ਦੱਸਿਆ ਕਿ ਮੈਂ ਕੋਈ ਕੰਮ ਗਈ ਸੀ ਉੱਧਰ। ਮੈਂ ਕਿਹਾ ਚਲੋ ਆ ਜਾਇਆ ਕਰਾਂਗੇ ਸ਼ਾਮ ਨੂੰ, ਸਮਰ 'ਚ ਵੱਡੇ ਵੱਡੇ ਦਿਨ ਹੁੰਦੇ ਆ, ਆਪਾਂ ਘੁੰਮ ਜਾਂਗੇ। ਪਰ ਇੱਥੇ ਆ ਕੇ ਤਾਂ ਹੋਏ ਹੋਏ, ਇਹਦੇ ਨਾਲ ਤਾਂ ਆਪਣੇ ਘਰੇ ਠੀਕ ਬੈਠੇ ਰਹੋ ਟਿੱਕੇ। ਬਹੁਤ ਬੁਰਾ ਹਾਲ ਹੈ ਜੀ ਇਸ ਦਾ। ਉਹ ਗੱਲ ਹੀ ਨਹੀਂ ਰਹੀ ਪਹਿਲਾਂ ਵਾਲੀ, ਪਹਿਲਾਂ ਬਹੁਤ ਰੌਣਕ ਹੁੰਦੀ ਸੀ। ਸੋ ਦੇਖੋ ਕਿੱਦਾਂ ਬੁਰਾ ਹਾਲ ਆ ਇੱਧਰ ਤਾਂ। ਚਲੋ ਫਿਰ ਵੀ ਮਾੜਾ ਮੋਟਾ ਠੀਕ ਆ। ਪਹਿਲਾਂ ਜੋ ਫਸਟ ਵੀਡੀਓ ਬਣਾਈ ਉੱਥੇ ਤਾਂ ਉਹ ਦੇਖ ਨਹੀਂ ਹੁੰਦਾ। ਮੈਂ ਬਹੁਤ ਪਛਤਾਈ ਹਾਂ ਜਾ ਕੇ ਇੱਥੇ। ਮੈਨੂੰ ਨਹੀਂ ਲੱਗਦਾ ਕਿ ਮੈਂ ਇਸ park 'ਚ ਕਦੇ ਆਪਣੀ ਲਾਈਫ 'ਚ ਮੈਂ ਕਦੇ ਇਸ park 'ਚ ਜਾਊਂਗੀ, ਬਿਲਕੁਲ ਵੀ ਨਹੀਂ ਲੱਗਦਾ ਮੈਨੂੰ। ਪਹਿਲਾਂ ਜਾਂਦੇ ਹੁੰਦੇ ਸੀ ਮੈਂ ਹਰਭੰਗੂ ਸਾਹਿਬ ਜਦ, ਬਹੁਤ ਵਧੀਆ ਸੀ, ਰੌਣਕ ਸੀ ਜਦ। ਗਰਾਸ ਦੇਖੋ ਸਾਰੀ ਸੁੱਕੀ ਪਈ ਹੈ, ਹਨਾ? ਕੋਈ ਕੇਅਰ ਹੈ ਹੀ ਨਹੀਂ, ਬਿਲਕੁਲ ਨਹੀਂ ਹੈਗੀ। ਰੌਣਕ ਵੀ ਨਹੀਂ ਹੈਗੀ, ਬਿਲਕੁਲ ਰੌਣਕ ਨਹੀਂ ਹੈਗੀ। ਦੇਖੋ ਥੋੜਾ ਇੱਦਾਂ ਇੱਧਰ ਆ ਕੇ ਥੋੜਾ ਏਰੀਆ ਜਿਹਾ ਸੋਹਣਾ ਲੱਗਣ ਲੱਗ ਗਿਆ, ਪਰ ਉੱਧਰ ਮੈਂ ਫਸਟ 'ਚ ਤਾਂ ਮੇਰਾ ਦਿਮਾਗ ਖਰਾਬ ਹੋ ਗਿਆ ਕਿ ਮੈਂ ਇੱਥੇ ਆਈ ਕਿਉਂ। ਟਿੱਬੇ ਟੁੱਬੇ ਜਿਹੇ ਸੋਹਣੇ ਬਣੇ ਹੋਏ ਆ, ਪਰ ਆ ਦੇਖੋ, ਆ ਦੇਖੋ, ਆ ਦੇਖੋ, ਜਾੜਾ ਦੇਖੋ, ਇਹ ਹੁੰਦੀ ਆ ਗਾਰਡਨ।
ਓ ਮਾਈ ਗॉड, ਇਹ ਗਊਸ਼ਾਲਾ ਦੀ ਬੈਕ ਸਾਈਡ ਪੈ ਜਾਂਦੀ ਆ।
ਕੈਮਰੇ 'ਚ ਤਾਂ ਫਿਰ ਵੀ ਥੋੜਾ ਬਹੁਤਾ ਠੀਕ ਲੱਗ ਰਿਹਾ।
ਹੋ ਦੋਸਤੋ, ਹੋ ਹੋ, ਇੰਨਾ ਗੰਦਾ park ਸਾਡਾ ਅੰਬਾਲੇ ਦਾ, ਮੈਂ ਮਰ ਜਾ। ਪਹਿਲਾਂ ਤਾਂ ਬਹੁਤ ਵਧੀਆ ਸੀ, ਇਹਨੂੰ ਕੀ ਹੋ ਗਿਆ? ਦੇਖੋ ਜੀ, ਆ ਦੇਖੋ, ਟਿੱਬੇ ਟੁੱਬੇ ਸੋਹਣੇ ਬਣਾਏ ਹੋਏ ਆ, ਪਰ ਕੇਅਰ ਨਹੀਂ ਹੈਗੀ। ਓਹ, ਇੰਨਾ ਘਟੀਆ ਫੀਲ ਹੋ ਰਿਹਾ ਨਾ ਇੱਥੇ ਆ ਕੇ। ਮੈਨੂੰ ਐ ਲੱਗਦਾ ਕਿ ਮੈਂ ਇੱਥੇ ਆਈ ਕਿਉਂ। ਮੈਂ ਕੰਮ ਆਈ ਸੀ ਉੱਥੇ ਸਾਈਡ ਤੇ ਨਾ ਕੋਈ ਕੰਮ ਸੀ, ਮੈਂ ਕਿਹਾ ਚਲੋ ਦੇਖਦੀ ਹਾਂ। ਓ ਮਾਈ ਗॉड, ਇੰਨਾ ਉਹ ਗੱਲ ਹੀ ਨਹੀਂ ਹੈਗੀ। ਉਹ park ਦੀ ਨਾ ਸਫਾਈ ਬਿਲਕੁਲ ਨਹੀਂ ਹੈਗੀ। ਤੁਹਾਨੂੰ ਘਰ ਬੈਠੇ ਨੂੰ ਦਿਖਾਉਂਦੀ ਹਾਂ। Hello guys.
ਬੱਚੇ ਤਾਂ ਇੰਜੋਏ ਕਰਦੇ ਆ। ਚਲੋ ਚੱਲਦੇ ਆ, ਇੱਥੇ ਕੁਝ ਨਹੀਂ ਹੈਗਾ। ਮੱਛਰ, ਕਬਾੜ, ਇਹਨਾਂ ਫੁੱਲ ਫਲਾਵਰ ਦਿਖਣੇ ਚਾਹੀਦੇ ਹਨ। ਤੁਹਾਨੂੰ ਦਿਖਾਉਂਗੀ ਮੈਂ ਸਾਰੀ। ਦੇਖੋ ਸਾਡੇ ਅੰਬਾਲੇ ਸਿਟੀ ਦੀ ਪਾਰਕ ਗੰਦੀ ਜੀ, ਸਿਰਫ ਕੇਅਰ ਨਹੀਂ ਹੈਗੀ। ਹੈਲੋ ਗਾਇਸ, ਬੱਚੇ ਇੰਜੋਏ ਕਰਦੇ ਆ। ਆਪਾਂ ਉਹ ਟਿੱਬੇ ਤੇ ਵੀ ਜਾਂਦੇ ਆ ਹਨਾ। ਲਓ ਤੁਹਾਨੂੰ ਪਾਰਕ ਤੇ ਆਪਾਂ ਦਿਖਾਵਾਂਗੇ ਸਾਰੇ। ਉਧਰ ਤਾਂ ਬੜਾ ਹੀ ਬੁਰਾ ਹਾਲ ਸੀ, ਇੱਧਰ ਤਾਂ ਚਲੋ ਮਾੜਾ ਮੋਟਾ ਫਿਰ ਵੀ ਠੀਕ ਹੈ। ਹੁਣ ਆਪਾਂ ਇੱਥੇ ਟਿੱਬੇ ਜਿਹੇ ਤੇ ਆ ਗਏ। ਓਹੋ, ਇੱਥੇ ਬੜਾ ਬੁਰਾ ਹਾਲ ਹੈ ਜੀ। ਇੱਥੇ ਬਹੁਤ ਸੋਹਣਾ ਹੁੰਦਾ ਸੀ ਪਹਿਲਾਂ। ਲਓ ਆਪਾਂ ਤੁਹਾਨੂੰ ਇੱਧਰ ਤੋਂ ਚਲੋ ਫਿਰ ਵੀ ਠੀਕ ਹੈ। ਝੂਲੇ ਇੱਥੇ ਵੀ ਆ, ਇੱਧਰ ਤਾਂ ਸਫਾਈ ਹੈ, ਉੱਧਰ ਤਾਂ ਬੁਰੀ ਹਾਲਤ ਆ। ਦੇਖੋ ਇਹ ਆਪਣਾ ਅੰਬਾਲਾ ਸਿਟੀ ਦਾ ਪਾਰਕ ਆ, ਨੇੜੇ ਹੀ ਪੈਂਦਾ ਸਾਨੂੰ, ਪਰ ਅਸੀਂ ਆਉਂਦੇ ਨਹੀਂ ਇੱਥੇ, ਕਦੇ ਕਦੇ ਤਾਂ ਆ ਜਾਂਦੇ ਹੁੰਦੇ। ਪਰ ਹੁਣ ਮੈਂ ਕਾਫੀ ਚਿਰਾਂ ਬਾਅਦ ਆਈ ਹਾਂ, ਆਪਣੇ ਹਸਬੈਂਡ ਜੀ ਨਾਲ ਆਉਂਦੀ ਹੁੰਦੀ ਸੀ ਮਾਰਨਿੰਗ ਵਾਕ ਕਰਨ। ਇੱਦਾਂ ਹੈ ਕਿ ਰਾਊਂਡ ਲੰਬਾ ਲੱਗ ਜਾਂਦਾ। ਆ ਚੜ੍ਹ ਗਿਆ ਹੁਣ ਤਾਂ। ਹੂੰ, ਚੱਲਦੇ ਹਾਂ ਜੀ।
ਇਹਨਾਂ ਨੂੰ ਕਿੱਥੇ ਆਉਂਦਾ ਬੈਡਮਿੰਟਨ ਖੇਲਣਾ, ਬੈਡਮਿੰਟਨ ਤਾਂ ਸਾਨੂੰ ਆਉਂਦਾ ਖੇਲਣਾ। ਬਸ ਬਸ ਜਵਾਕ ਆ ਛੋਟਾ ਜਿਹਾ। ਲਓ ਜੀ, ਆਪਾਂ ਹੁਣ ਚੱਲਦੇ ਹਾਂ। ਤੇ ਮੈਨੂੰ ਬਹੁਤ ਵਧੀਆ ਬਿਲਕੁਲ ਨਹੀਂ ਲੱਗਿਆ ਇੱਥੇ ਆ ਕੇ। ਥੋੜ੍ਹਾ ਜਿਹਾ ਵੀ ਵਧੀਆ ਲੱਗਿਆ ਹੋਏ ਤਾਂ ਮੈਂ ਕਹਿ ਸਕਦੀ ਹਾਂ, ਮੈਨੂੰ ਬਿਲਕੁਲ ਵਧੀਆ ਨਹੀਂ ਲੱਗਿਆ, ਕਿਉਂਕਿ ਪਹਿਲਾਂ ਸਾਰੇ ਇੱਥੇ ਨਾ ਆਪਣੇ ਆਉਂਦੇ ਹੁੰਦੇ ਸੀ, ਹੁਣ ਤਾਂ ਕੋਈ ਦਿਖਦਾ ਹੀ ਨਹੀਂ ਆਪਣਾ। ਤੇ ਬੇਗਾਨਿਆਂ 'ਚ ਰੌਣਕ ਨਹੀਂ ਹੈਗੀ। ਸੌਰੀ ਗਾਇਸ, ਪਰ ਮੈਂ ਤੁਹਾਨੂੰ ਪਾਰਕ ਜ਼ਰੂਰ ਦਿਖਾਤੀ ਹੈਗੀ ਆ। ਦੇਖੋ ਬੱਚੇ ਖੇਲਦੇ ਆ ਜੀ। ਹੂੰ ਹੈਲੋ ਗਾਇਸ, ਓਕੇ ਬਾਏ ਜੀ। ਤੁਸੀਂ ਐ ਨਾ ਕਿਹੋ ਕਿ ਅਸੀਂ ਪਾਰਕ ਵਾਲੀ ਨਹੀਂ ਦਿਖਾਇਆ। ਉਹ ਵਾਲੀ ਹਰਬਲ ਪਾਰਕ 'ਚ ਬਹੁਤ ਵਧੀਆ ਰੌਣਕ ਸੀ। ਗਾਰਡਨ ਦਾ ਤਾਂ ਆਪਣੇ ਘਰ 'ਚ ਹੀ ਗਾਰਡਨ ਹੈਗੀ ਆ, ਕੋਈ ਐਸੀ ਗੱਲ ਨਹੀਂ, ਪਰ ਚਲੋ ਬਾਹਰ ਵੀ ਦੇਖਣਾ ਚਾਹੀਦਾ ਵੀ ਕਿਆ ਕਿੱਥੇ ਕਿਆ ਚੀਜ਼ ਹੈ ਨਾ। ਫੁਹਾਰੇ ਦਾ ਹਾਲ ਦੇਖੀ, ਕਿਹਾ ਨਾ ਕਿਸੇ ਜ਼ਮਾਨੇ 'ਚ ਤਾਂ ਵਧੀਆ ਸੀ। ਉਦੋਂ ਫੁਹਾਰਾ ਚੱਲਦਾ ਹੋਵੇ ਤੇ ਗਰਾਸ ਹੋਵੇ ਲਾਈ ਵੀ ਤੇ ਪਾਣੀ ਪੂਣੀ ਦਿੰਦੇ ਹੋਣ, ਕਟਿੰਗ ਵਗੈਰਾ ਹੁੰਦੀ ਰਹੇ, ਫਿਰ ਤਾਂ ਵਧੀਆ ਲੱਗਦੀ ਆ। ਮੈਨੂੰ ਲੱਗਦਾ ਟੁੱਟਿਆ ਹੋਇਆ ਨਾ ਹੋਵੇ। ਉਧਰ ਗੁੱਡਰ ਚੱਲ ਰਹੀ ਆ। ਸਾਰੇ ਆਪਣੇ ਹਾਣੀਆਂ ਨਾਲ ਹਾਣ ਨੂੰ ਹਾਣ ਪਿਆਰਾ ਕਹਿੰਦੇ ਆ, ਬੱਚੇ ਬੱਚਿਆਂ ਨਾਲ, ਲੇਡੀਜ਼ ਲੇਡੀਜ਼ ਨਾਲ, ਹਨਾ।
ਮੈਨੂੰ ਨਾ ਇੰਨਾ ਘਟੀਆ ਫੀਲ ਕਿਤੇ ਨਹੀਂ ਹੋਇਆ ਜਿੰਨਾ ਇੱਥੇ ਆ ਕੇ ਹੋ ਰਿਹਾ। ਕਿਹਾ ਨਾ ਕੋਈ ਮੈਂ ਕੰਮ ਆਈ ਸੀ, ਮੈਂ ਕਿਹਾ ਚਲੋ ਦੇਖਦੀ ਹਾਂ ਗਾਰਡਨ ਦਾ ਹਾਲ, ਤੇ ਮੈਨੂੰ ਬਿਲਕੁਲ ਨਹੀਂ ਵਧੀਆ ਲੱਗ ਰਿਹਾ ਆ ਕੇ ਇੱਥੇ। ਮੈਂ ਕਿਹਾ ਚਲ ਆਈ ਹਾਂ ਤੇ ਹੁਣ ਆਪਣਾ ਵੀਡੀਓ ਸ਼ੂਟ ਕਰੇ ਲਈ ਆਪਾਂ, ਹਨਾ। ਤੁਹਾਨੂੰ ਵੀ ਤਾਂ ਦੇਖਣਾ ਚਾਹੀਦਾ ਕਿ ਕੀ ਹਾਲ ਨੇ ਗਾਰਡਨ ਦੇ, ਕਿਉਂਕਿ ਪਹਿਲਾਂ ਜਦੋਂ ਆਉਂਦੇ ਹੁੰਦੇ ਸੀ ਨਾ ਭੰਗੂ ਸਾਹਿਬ ਨਾਲ ਤਾਂ ਇੱਧਰ ਰਸਤਾ ਸੀਗਾ ਆਪਣਾ ਸਿੱਧਾ ਜਿਹਾ ਰਸਤਾ, ਤੇ ਹੁਣ ਤਾਂ ਮੈਨੂੰ ਰਸਤਾ ਵੀ ਬੜੀ ਔਖਾ ਜਿਹਾ ਮਿਲਿਆ ਇੱਧਰ ਨੇੜੇ ਜੇ। ਆਹ ਦੇਖੋ ਕੋਈ ਆਹ ਹੁੰਦੀਆਂ ਪਾਰਕਾਂ ਦੇ ਕਿੰਨਾ ਕਬਾੜ ਆ, ਓਏ ਹੋਏ, ਆਹ ਟੁੱਟੇ ਪਏ ਆ, ਦੇਖੋ ਦੇਖੋ, ਆਹ ਦੇਖੋ, ਆਹ ਟੁੱਟੇ ਪਏ ਆ, ਹੈਂ। ਸ਼ੁਕਰ ਕਰੋ ਕਿ ਇਹ ਕਿਸੇ ਕਬਾੜੀਆਂ ਨੇ ਚੱਕ ਕੇ ਨਹੀਂ ਲੈ ਕੇ ਗਏ, ਹਨਾ। ਲੈ ਜਾਣਾ ਥੋੜ੍ਹੀ ਦੇਰਾਂ ਤੱਕ, ਦੇਖਿਓ ਤੁਸੀਂ। ਫੂਲ ਤੋੜਨਾ ਮਨਾ ਹੈ। ਇਹ ਤਾਂ ਵਿਚਾਰਾ ਡਰੇ ਗਿਆ। ਤੋੜ ਲਾ ਪੁੱਤ ਭਾਈ, ਹੋਰ ਤੋੜ ਲਾ ਮੈਨੂੰ ਕੀ। ਗੁਲਾਬ ਦਾ ਸ਼ੁਕਰ ਹੈ ਇਹਨੂੰ ਤਾਂ ਪਾਣੀ ਦਿੱਤਾ ਹੋਇਆ ਨਾ। ਇਹਦੇ 'ਚ ਵੀ ਕਬਾੜ, ਹੋ ਹੋ ਨਹੀਂ ਮੈਂ ਮਰ ਜਾ। ਹੂੰ ਫੁੱਲਾਂ ਦੀ ਵੀ ਡੋਰ ਖਰਾਬ ਕਰੀ ਹੋਈ ਆ। ਲੋ ਗਾਇਸ, ਚੱਲੀਏ ਹੁਣ ਘਰ ਨੂੰ, ਸ਼ਾਮ ਦਾ ਟਾਈਮ ਸੀ। ਗਾਰਡਨ ਦਿਖਾਤੀ ਤੁਹਾਨੂੰ ਅੰਬਾਲਾ ਸਿਟੀ 'ਚ ਬਹੁਤ ਪਾਰਕਾਂ ਹੈ ਅੰਬਾਲੇ 'ਚ। ਆਪਾਂ ਤੁਹਾਨੂੰ ਸਾਰੀਆਂ ਪਾਰਕ ਦਿਖਾਵਾਂਗੇ, ਪਰ ਜਿੱਦਣ ਕਦੇ ਮੂਡ ਬਣੂਗਾ ਤਾਂ। ਇੱਕ ਉਸ ਦਿਨ ਦਿਖਾਇਆ ਸੀ, ਉੱਧਰ ਵੀ ਆਪਣਾ ਸ਼ੋਪਿੰਗ ਕਰਨ ਗਏ ਸੀ ਹਨਾ, ਤਾਂ ਉਹ ਦਿਖਾਤੀ ਸੀ। ਅੱਜ ਮੈਂ ਇੱਧਰ ਕੰਮ ਆਈ ਸੀ ਤਾਂ ਆਹ ਦਿਖਾਤੀ ਹਨਾ। ਜਿੱਧਰ ਜਿੱਧਰ ਦਾ ਰਾਊਂਡ ਜਿਹਾ ਲੱਗਿਆ ਤਾਂ ਜ਼ਰੂਰ ਦਿਖਾਵਾਂਗੇ ਤੁਹਾਨੂੰ, ਠੀਕ ਹੈ ਜੀ। ਤੋ ਗਾਇਸ ਓਕੇ ਬਾਏ। ਗਾਇਸ ਸਤਿ ਸ਼੍ਰੀ ਅਕਾਲ, ਓਕੇ ਬਾਏ। ਬੇਕਾਰ ਅੱਜ ਵਧੀਆ ਨਹੀਂ ਲੱਗਿਆ, ਵਲੌਗ ਦੀ ਸਮਾਪਤੀ ਕਰਦੇ ਆ ਤੇ ਚੱਲਦੇ ਆ ਆਪਾਂ, ਠੀਕ ਹੈ ਜੀ। ਐਨੀ ਮਾੜੀ ਵੀ ਨਹੀਂ, ਪਾਰਕ ਤਾਂ ਹੈ ਹੀ ਹੈ ਨਾ, ਠੀਕ ਆ, ਓਕੇ ਬਾਏ, ਸਤਿ ਸ਼੍ਰੀ ਅਕਾਲ।
ਲਓ ਜੀ, ਆਪਾਂ ਘਰ ਆ ਚੁੱਕੇ ਹਾਂ, ਗੇਟ ਬੰਦ ਕਰ ਦਈਏ। ਤੁਹਾਨੂੰ ਦੱਸਦੇ ਹਾਂ ਹੁਣ ਕਿੱਸਾ ਸੁਣਾਉਂਦੀ ਹਾਂ ਮੈਂ। ਗੇਟ ਬੰਦ ਕਰ ਦੂੰ ਪਹਿਲੇ। ਓਕੇ ਬਾਏ ਤਾਂ ਮੈਂ ਕਰਦੀ ਸੀ, ਪਰ ਮੈਨੂੰ ਇੱਕ ਗੱਲ ਯਾਦ ਆ ਗਈ ਸੀ ਨਾ। ਜੋ ਆਪਾਂ ਲਾਈਟ ਔਨ ਕਰਦੇ ਹਾਂ।
This is my areca palm. ਲਓ ਜੀ, ਮੇਰੇ ਮੈਟ ਸੁੱਕ ਗਏ ਤੇ ਕੱਪੜੇ ਤਾਰਦੀ ਹਾਂ, ਠੀਕ ਆ। ਓ ਮਾਈ ਗॉड। ਚਲੋ, ਮੈਂ ਜਿਹੜਾ ਕੰਮ ਕਰਨ ਗਈ ਸੀ ਉਹ ਤਾਂ ਹੋ ਗਿਆ। ਮੈਂ ਇੱਥੇ ਗਾਰਡਨ ਦੀ ਲਾਈਟ ਬਾਲਣ ਲੱਗੀ ਹਾਂ, ਦੇਖੋ ਨਾ, ਹਨਾ, ਲਾਈਟ ਔਨ ਕਰੂੰਗੀ ਸਾਰੀਆਂ। ਲਓ ਜੀ, ਆਪਾਂ ਘਰ ਆ ਚੁੱਕੇ ਹਾਂ। ਬੈਠ ਕੇ ਸੁਣਾਉਂਦੀ ਹਾਂ ਕਿੱਸਾ। ਮੈਂ ਗਾਰਡਨ 'ਚ ਵੀ ਲਾਈਟ ਲਾਈ ਹੋਈ ਹੈ, ਦੇਖੋ। ਓ ਮਾਈ ਗॉड, ਓਹ ਤੋਬਾ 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 ਤੋਬਾ। ਮੈਂ ਅੱਜ ਤੋਂ ਬਾਅਦ ਆਪਣੀ ਜਿਹੜੀ ਉਹ ਵਾਲੀ park ਸੀ 'ਚ ਮੈਂ ਅੱਜ ਗਈ ਸੀ ਨਾ, ਮੈਂ ਕਦੇ ਨਹੀਂ ਜਾਊਂਗੀ। ਇੰਨੀ ਘਟੀਆ, ਗੰਦੀ, ਇੰਨੀ ਸਮੈਲ। ਹਾਏ ਗਾਇਜ਼, ਤੁਸੀਂ ਕਿਆ ਕਹੋਗੇ ਕਿ ਆਪਣੇ ਸ਼ਹਿਰ ਦੀ park ਦੀ ਨਿੰਦਿਆ ਕਰਦੀ ਆ। ਜੋ ਸਹੀ ਆ ਸਹੀ ਆ। ਇਹਦੇ ਨਾਲ ਤਾਂ ਮੇਰੀ ਗਾਰਡਨ 'ਚ ਮੇਰਾ ਇੰਨਾ ਦਿਲ ਲੱਗਦਾ, ਹਨਾ। ਉਹ ਤਾਂ ਨਾ ਉੱਧਰ ਇੱਕ ਕੰਮ ਸੀ, ਉੱਥੇ ਗਈ ਸੀ ਤੇ ਉਹਨੇ ਪਲਾਟ 'ਚ ਗੇੜਾ ਮਾਰਨਾ ਸੀ। ਮੈਂ ਕਿਹਾ ਚੱਲ ਦੇਖ ਆਉਂਦੀ ਹਾਂ। ਕਹਿੰਦੇ ਗਰਮੀਆਂ 'ਚ ਪਹਿਲਾਂ ਵੀ ਤਾਂ ਜਾਂਦੇ ਹੁੰਦੇ ਸੀ, ਪਹਿਲਾਂ ਵਧੀਆ ਸੀ। ਮੈਂ ਤੁਹਾਨੂੰ ਦੱਸ ਨਹੀਂ ਸਕਦੀ ਕਿ ਮੈਨੂੰ ਉੱਥੇ ਜਾ ਕੇ ਇੰਨਾ ਬੁਰਾ ਲੱਗਿਆ ਨਾ। ਮੈਂ ਕਿਹਾ ਚਲੋ ਹੁਣ ਆਈ ਹਾਂ, ਵੀਡੀਓ ਤਾਂ ਮੈਂ ਬਣਾਉਂਗੀ ਉਹ, ਹਨਾ। ਵੀ ਆਈ ਤਾਂ ਮੈਂ ਹੁਣ ਮੈਂ ਆਖਰੀ ਵਾਰ ਗਈ ਹਾਂ, ਸ਼ਾਇਦ ਮੈਂ ਹੁਣ ਕਦੇ ਨਹੀਂ ਜਾਊਂਗੀ ਉੱਧਰ। ਮੈਂ ਮੇਰੀ ਗਾਰਡਨ, ਆਪਾਂ ਮਸਤ ਹੈ ਇੱਥੇ, ਹਨਾ। ਸਵਸਥ ਰਹੋ, ਮਸਤ ਰਹੋ, ਆਪਣੇ ਘਰ 'ਚ ਹੀ ਠੀਕ ਆ।
ਉੱਧਰਲਾ ਏਰੀਆ ਵੀ ਇੰਨਾ ਮਤਲਬ ਰਸਤੇ ਜੇ ਭੀੜੇ ਭੀੜੇ ਝਾੜੇ ਜੇ ਇੱਦਾਂ ਕੁਛ ਨਾ, ਇੰਨਾ ਘਟੀਆ ਜਿਹਾ ਲੱਗਿਆ ਨਾ ਉੱਧਰ ਜਾਣਾ। ਪਹਿਲਾਂ ਅਸੀਂ ਨਾ ਸ਼ੋਰਟਕੱਟ ਰਸਤੇ ਨੂੰ ਜਾਂਦੇ ਹੁੰਦੇ ਸੀ, ਮੈਂ ਜਾਂਦੇ ਹੁੰਦੇ ਸੀ ਅਸੀਂ ਉਸ park 'ਚ, ਮੈਂ ਔਰ ਮੇਰੇ ਭੰਗੂ ਸਾਹਿਬ ਮੋਰਨਿੰਗ ਵਾਕ, ਉੱਥੇ ਜਾ ਕੇ ਮੈਡੀਟੇਸ਼ਨ ਕਰਨੀ, ਅਸੀਂ ਦੋਨੇ ਜਾਣੇ ਯੋਗਾ ਕਰਦੇ ਹੁੰਦੇ ਸੀ। ਮੈਂ ਕੰਨਾਂ ਨੂੰ ਹੱਥ ਲਾ ਤੇ ਅੱਜ ਤੋਂ ਬਾਅਦ ਗਾਰਡਨ 'ਚ ਜਾਊਂਗੀ, ਪਰ ਉਸ ਵਾਲੀ ਗਾਰਡਨ 'ਚ ਬਿਲਕੁਲ ਨਹੀਂ ਜਾਣਾ। ਹੋਰ ਬਹੁਤ ਗਾਰਡਨ ਹੈ, ਆਪਾਂ ਜਾਵਾਂਗੇ। ਫਿਰ ਤੁਹਾਨੂੰ ਤਾਂ ਪਤਾ ਕਿਵੇਂ ਚੱਲਦਾ ਹਨਾ। ਕੇਅਰ ਤਾਂ ਉੱਥੇ ਹੈ ਨਹੀਂ ਸੀ ਬਿਲਕੁਲ ਵੀ।
ਔਰ ਜਿਹੜੀ ਉੱਥੇ ਨਾ ਸਮੈਲ ਜਿਹੀ ਆ ਰਹੀ ਸੀ ਨਾ, ਉਹ ਤੇ ਜ਼ਿਆਦਾ ਮਨ ਜਿਹਾ ਖਰਾਬ ਹੋ ਰਿਹਾ ਸੀ। ਹੁਣ ਘਰ ਆ ਕੇ ਸਕੂਨ ਆਇਆ ਮੈਨੂੰ। ਘਰ ਵਰਗੀ ਰੀਸ ਕਿੱਥੇ ਆ, ਜਿੱਥੇ ਮਰਜ਼ੀ ਘੁੰਮਿਓ, ਘਰ ਤਾਂ ਘਰੇ ਆ ਨਾ। ਅੱਜ ਗੁਰਦੁਆਰਾ ਸਾਹਿਬ ਮਾਰਨਿੰਗ 'ਚ ਜਾਏ ਸੀ, ਤੋਂ ਸ਼ਾਮ ਦਾ ਟਾਈਮ ਵਿਹਲਾ ਸੀ, ਤਾਂ ਕਰਕੇ ਮੈਂ ਉੱਧਰ, ਮੈਂ ਕਿਹਾ ਚਲੋ ਇੱਕ ਜਿਹੜਾ ਕੰਮ ਆ ਉਹ ਉੱਧਰ, ਨਾਲੇ ਪਲਾਟ 'ਚ ਜਾਣਾ ਸੀ ਮੈਨੂੰ ਜ਼ਰੂਰੀ, ਅਤੇ ਜਿਹੜਾ ਮੈਨੂੰ ਇੱਕ ਸਮਾਨ ਫੜਾਉਣਾ ਸੀ ਕਿਸੇ ਦਾ, ਉੱਧਰਲੀ ਸਾਈਡ ਸੀ, park ਵਾਲੀ ਸਾਈਡ ਸੀ, ਤਾਂ ਸਮਾਨ ਜਿਹਾ ਫੜਾਉਣਾ ਸੀ ਕਿਸੇ ਦਾ, ਉਹ ਫੜਾਇਆ ਹੀ ਮੈਂ ਹੈ ਨਾ। ਉਹ ਪੰਗਾ ਲੈ ਲਿਆ ਅੱਜ। ਅੱਗੇ ਤੋਂ ਨਹੀਂ ਜਾਂਦੇ, ਠੀਕ ਆ? ਤੁਸੀਂ ਵੀ ਨਾ ਜਾਇਓ, ਉਹੀ ਮੇਰੇ ਮੇਰੇ ਵਾਂਗੂ ਪਛਤਾਉਂਗੇ ਫਿਰ। ਤੇ ਹੁਣ ਆਪਾਂ ਕੱਪੜੇ ਤਾਰ ਲਈਏ ਹੈ ਨਾ, ਪਾਣੀ ਪੀ ਲਈਏ, ਧੂਪ ਬੱਤੀ ਲਗਾ ਲਈਏ, ਜੋਤ ਬੱਤੀ ਲਗਾਉਂਦੇ ਹੁੰਦੇ ਸ਼ਾਮ ਨੂੰ। ਕਿਸੇ ਦਿਨ ਆਪਾਂ ਤੁਹਾਨੂੰ ਨਾਈਟ ਰੂਟੀਨ ਵੀ ਸ਼ੇਅਰ ਕਰਾਂਗੇ। ਅਤੇ ਹੁਣ ਜਿਸ ਤਰ੍ਹਾਂ ਆਪਾਂ ਤਾਂ ਸ਼ਾਮ ਨੂੰ ਗੁਰਦੁਆਰਾ ਸਾਹਿਬ ਜਾ ਕੇ ਆ ਕੇ ਆਪਾਂ ਬੈਡਮਿੰਟਨ ਖੇਲਣ ਲੱਗ ਜਾਂਦੇ ਹਾਂ ਹੈ ਨਾ, ਇੱਥੇ ਆਪਣਾ ਲਾਈਟ ਔਨ ਕਰਕੇ ਜਿਵੇਂ ਹੁਣ ਬੈਠੀ ਹਾਂ। ਤੋ ਅੱਜ ਕਿਰਨਜੀਤ ਦੀ ਕਲਾਸ ਸੀ, ਉਹ ਵੀ ਫਰੀ ਨਹੀਂ ਸੀ, ਨਹੀਂ ਤਾਂ ਉਹਨੇ ਮੇਰੇ ਨਾਲ ਜਾਣਾ ਸੀ। ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਪਲੀਜ਼, ਵੀਡੀਓ ਨੂੰ ਲਾਈਕ ਕਰ ਦਿਓ ਜੇ ਚੰਗੀ ਲੱਗੀ ਅੱਜ ਦੀ ਵੀਡੀਓ। ਮੈਨੂੰ ਤਾਂ ਲੱਗਦਾ ਨਹੀਂ ਚੰਗੀ ਲੱਗੂਗੀ ਅੱਜ ਦੀ ਵੀਡੀਓ, ਜਦੋਂ ਮੈਨੂੰ ਨਹੀਂ ਚੰਗੀ ਲੱਗੀ ਤੇ ਤੁਹਾਨੂੰ ਕਿਆ ਲੱਗੂਗੀ, ਹੈ ਨਾ। ਆਸਮਾਨ ਬੜਾ ਸੋਹਣਾ ਨੀਲਾ ਨੀਲਾ ਨਜ਼ਰ ਆ ਰਿਹਾ ਅੱਜ ਕੈਮਰੇ 'ਚ, ਹੈ ਨਾ। ਕੈਮਰੇ ਦੀ ਸ਼ਾਈਨਿੰਗ ਵਧੀਆ ਆ ਰਹੀ, ਤੇ ਤਾਂ ਲੱਗ ਨਹੀਂ ਰਿਹਾ ਜਿੰਨਾ ਇਹਦੇ ਵਿੱਚ ਵਧੀਆ ਆ ਰਿਹਾ। ਇਸ ਕਰਕੇ ਚਲੋ, ਹੱਸਦੇ ਰਹੋ, ਵਸਦੇ ਰਹੋ, ਸਵਸਥ ਰਹੋ, ਮਸਤ ਰਹੋ। ਸਤਿ ਸ਼੍ਰੀ ਅਕਾਲ, ਗੁੱਡ ਨਾਈਟ। ਮਿਲਦੇ ਹਾਂ ਅਗਲੀ ਵੀਡੀਓ 'ਚ ਤੁਹਾਨੂੰ। ਸਤਿ ਸ਼੍ਰੀ ਅਕਾਲ, ਬਾਏ ਜੀ।